ਸਮੱਸਿਆਵਾਂ ਨੂੰ ਲੈ ਕੇ ਹੱਲ। ਨਗਰ ਪੰਚਾਇਤ ਕਾਸੋਂ ਦੇ ਵਾਰਡ ਨੰਬਰ ਦੋ ਤੋਂ ਉਮੀਦਵਾਰ ਸ੍ਰੀਮਤੀ ਨੀਤੂ ਕੋਹਲੀ, ਜੋ ਕਿ ਵਾਰਡ ਨੰਬਰ ਦੋ ਤੋਂ ਕਾਂਗਰਸ ਉਮੀਦਵਾਰ ਹਨ, ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ ਹੈ ਅਤੇ ਪਰਿਵਾਰ ਸਦਾ ਇਮਾਨਦਾਰੀ ਦੇ ਨਾਲ ਕਾਂਗਰਸ ਦੇ ਵਿੱਚ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ। ਗੱਲਬਾਤ ਕਰਦੇ ਹਾਂ ਸ਼੍ਰੀਮਤੀ ਨੀਤੂ ਕੋਹਲੀ ਨਾਲ ਅਤੇ ਜਾਣਦੇ ਹਾਂ ਕੀ ਕੀ ਨੇ ਉਹਨਾਂ ਦੇ ਅ, ਮਨ ਦੇ ਵਲਵਲੇ, ਕੀ ਕਹਿਣਾ ਚਾਹੁੰਦੇ ਨੇ ਵਾਰਡ ਵਾਸੀਆਂ ਦੇ। ਸਤਿ ਸ਼੍ਰੀ ਅਕਾਲ ਮੈਮ, ਕੀ ਕਹਿਣਾ ਚਾਹੁੰਦੇ ਹੋ? ਵਾਰਡ ਨੰਬਰ ਦੋ ਦੇ ਵਿੱਚ ਤੁਸੀਂ ਚੋਣ ਲੜ ਰਹੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਵਾਰਡ ਵਾਸੀਆਂ ਨੂੰ ਤੇ ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਚੋਣ ਲੜ ਰਹੇ ਹੋ?
ਦੇਖੋ, ਇੱਕ ਤਾਂ ਲੇਡੀਜ਼ ਨੂੰ ਘਰ 'ਚ ਸੌ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਬਜ਼ੁਰਗ ਮਹਿਲਾਵਾਂ ਨੇ, ਉਹਨਾਂ ਦੀ ਪੈਨਸ਼ਨ ਘਰ ਘਰ ਜਾ ਕੇ, ਮਤਲਬ ਮੈਂ ਹਾਊਸ ਵਾਈਫ ਹਾਂ, ਕੋਈ ਜੋਬ ਤਾਂ ਮੈਂ ਕਰਦੀ ਨਹੀਂ। ਇਹ ਮਤਲਬ ਮੈਂ ਆਪਣਾ ਪਹਿਲਾ ਮਤਲਬ ਆਪਣਾ ਕਰਤੱਵ ਸਮਝੂੰਗੀ ਕਿ ਮੈਂ ਘਰ ਘਰ ਜਾ ਕੇ ਬਜ਼ੁਰਗ ਮਹਿਲਾਵਾਂ ਦੀ ਪਹਿਲਾਂ ਤਾਂ ਪੈਨਸ਼ਨ ਦਾ ਦੇਖਾਂ। ਬਾਕੀ ਜਿਹੜੀਆਂ ਉਂਝ ਮਤਲਬ ਮਹਿਲਾਵਾਂ ਨੇ, ਉਹਨਾਂ ਨੂੰ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਪਹਿਲ ਦੇ ਆਧਾਰ 'ਤੇ ਮੈਂ ਉਹਨਾਂ ਦੀ ਮਤਲਬ ਸਮੱਸਿਆਵਾਂ ਨੂੰ ਦੂਰ ਕਰੂੰਗੀ।
ਅ, ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ? ਵਾਰਡ ਦੇ ਵਿੱਚ ਜਿਹੜੇ ਹਰੇਕ ਵਾਰਡ ਦੇ ਲਾਇਕ ਕਰੀਏ ਆਪਾਂ, ਮਜ਼ਦੂਰ ਤਬਕਾ ਵੀ ਹੈਗਾ, ਅ, ਵਪਾਰੀ ਵਰਗ ਵੀ ਹੈਗਾ, ਅ, ਤੁਸੀਂ ਉਹਨਾਂ ਤੱਕ ਵਿਚਰਦੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਦੀਆਂ ਨੇਗੀਆਂ?
ਦੇਖੋ, ਲੇਡੀਜ਼ ਤਾਂ ਹਰੇਕ ਇਹੀ ਕਹਿੰਦੀ ਹੈ ਵੀ ਦੇਖੋ, ਹੁਣ ਅਸੀਂ ਬਜਾ- ਵਾਰਡ ਦੇ ਵਿੱਚ ਆਪਣੇ ਹੁਣ ਗਏ ਹਾਂ, ਉਹਨਾਂ ਨੇ ਇਹੀ ਕਿਹਾ ਵੀ ਪਹਿਲਾਂ ਤਾਂ ਵੀ ਗਲੀਆਂ ਜਿਹੜੀਆਂ ਨੇ ਬਹੁਤ ਗੰਦੀਆਂ ਰਹਿੰਦੀਆਂ ਨੇ, ਇੱਥੇ ਸਾਡੇ ਕੂੜੇ ਵਾਲਾ ਰੋਜ਼ ਆਵੇ, ਗਲੀ ਦੀ ਸਫਾਈ। ਹੁਣ ਜੇ ਪਰਮਾਤਮਾ ਸਾਨੂੰ ਇਹ ਮੌਕਾ ਦਿੰਦਾ, ਇੱਕ ਤਾਂ ਅਸੀਂ ਸਫਾਈ ਕਰਮੀ ਚਾਹੇ ਅਸੀਂ ਆਪਣੇ ਕੋਲੋਂ ਲਗਾਈਏ, ਉਹ ਅਸੀਂ ਪਹਿਲ ਦੇ ਆਧਾਰ 'ਤੇ ਲਗਾਵਾਂਗੇ।
ਅ, ਕਾਂਗਰਸ ਸਰਕਾਰ ਸੀਗੀ, ਕਿੰਨਾ ਕੁ ਵਿਕਾਸ ਹੋਇਆ ਇਸ ਵਾਰਡ ਦਾ ਜੀ?
ਕਾਂਗਰਸ ਸਰਕਾਰ ਦੇ ਟਾਈਮ 'ਚ ਤਾਂ ਦੇਖੋ ਬਹੁਤ ਵਿਕਾਸ ਹੋਇਆ, ਜਿਹੜਾ ਹੋਇਆ ਉਸੇ ਸਰਕਾਰ 'ਚ ਹੋਇਆ, ਪਰ ਉਸ ਹੁਣ ਦੇ ਟਾਈਮ ਦੇ ਵਿੱਚ ਜੋ ਚੀਜ਼ਾਂ ਉਸ ਟਾਈਮ ਰੁਕ ਗਈਆਂ, ਕੋਈ ਅੱਗੇ ਨਹੀਂ ਵਧੀਆਂ, ਉੱਥੇ ਹੀ ਰੁਕੀਆਂ ਹੋਈਆਂ ਨੇ।
ਸੀਵਰੇਜ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਜਾਂ ਫਿਰ ਐਂ ਕਹਿ ਲਓ ਵੀ ਜਿਹਨਾਂ ਦੇ ਰਾਸ਼ਨ ਕਾਰਡ ਨਹੀਂ, ਬੁਢਾਪਾ ਪੈਨਸ਼ਨਾਂ ਨਹੀਂ ਹੈਗੀਆਂ, ਕਾਰਨ ਕਿਉਂ ਆ ਵੀ ਇੱਕ ਸਰਕਾਰ ਲੰਘ ਕੇ ਗਈ ਆ, ਇਹ ਨਹੀਂ ਹੈਗਾ ਪੰਜ ਸੱਤ ਸਾਲ ਹੋਏ ਨੇ, ਢਾਈ ਸਾਲ ਦੇ ਵਿੱਚ ਕਿਸੇ ਦਾ ਆਧਾਰ ਕਾਰਡ ਨਹੀਂ ਬਣਿਆ, ਕੱਚੇ ਘਰਾਂ ਦੇ ਪੈਸੇ ਨਹੀਂ ਮਿਲੇ, ਕਿਉਂ ਸਮੱਸਿਆ ਆਈ ਹੈ ਜੀ ਇਹ?
ਇਹ ਸਮੱਸਿਆ ਦੇਖੋ, ਹੁਣ ਆਪਾਂ ਤਾਂ ਇਹੀ ਕਹਾਂਗੇ ਵੀ ਜਿਹੜੀ ਹੁਣ ਇਹ ਸਰਕਾਰ ਆਈ ਹੈ, ਪਹਿਲਾਂ ਤਾਂ ਦੇਖੋ ਕ- ਜੇ ਆਪਾਂ ਆਮ ਬੰਦਿਆਂ ਨਾਲ ਵੀ ਕ- ਗੱਲਾਂ ਕਰਦੇ ਹਾਂ, ਘਰਾਂ ਵਿੱਚ ਜਾ ਕੇ ਹੀ ਪਤਾ ਲੱਗਦਾ ਵੀ ਇਹ ਸਮੱਸਿਆ ਹੁਣ ਆਮ ਆਦਮੀ ਦੇ ਟਾਈਮ ਦੇ ਵਿੱਚ, ਆਮ ਆਦਮੀ ਸਰਕਾਰ ਦੇ ਟਾਈਮ ਵਿੱਚ ਜ਼ਿਆਦਾ ਵਧੀਆ, ਪਰ ਪਹਿਲਾਂ ਇਹ ਪ੍ਰੋਬਲਮ ਬਹੁਤ ਘੱਟ ਸੀ, ਕਿਉਂਕਿ ਹੁਣ ਮੌਕਾ ਨਹੀਂ ਮਿਲਿਆ ਅਸਲ 'ਚ ਕਾਂਗਰਸ ਸਰਕਾਰ ਨੂੰ।
ਨਹੀਂ, ਅ, ਮੇਨ ਸਵਾਲ ਇਹ ਹੈ ਜੀ, ਕੱਚੇ ਘਰਾਂ ਦੇ ਪੈਸੇ ਸੀਗੇ, ਉਹ ਤਾਂ ਇੱਕ ਵਾਰ ਜਿਹਨੂੰ ਮਿਲ ਗਏ, ਅ, ਛੱਤਾਂ ਪੈ ਸਕਦੀਆਂ ਸੀਗੀਆਂ। ਅ, ਇਹਨਾਂ ਲੋਕਾਂ ਨੂੰ ਜ- ਅ, ਇਸ ਚੀਜ਼ ਦੀ ਜਾਗਰੂਕਤਾ ਨਹੀਂ ਹੈਗੀ ਜਾਂ ਫਿਰ ਕਾਂਗਰਸ ਸਰਕਾਰ
ਜਾਗਰੂਕਤਾ ਨਹੀਂ ਹੈਗੀ ਜੀ, ਪਤਾ ਨਹੀਂ ਹੈਗਾ ਅਸਲ 'ਚ।
ਅਤੇ ਕੁਛ ਮਹਿਲਾਵਾਂ ਜਿਨ੍ਹਾਂ ਦੇ ਬੁਢਾਪਾ ਪੈਨਸ਼ਨਸ ਨਹੀਂ ਲੱਗੀਆਂ, ਲਾਈਕ ਆਪਾਂ ਹੋਰ ਸਮੱਸਿਆਵਾਂ ਕਹਿ ਲਈਏ, ਇੱਕ ਜਿਹੜੀਆਂ ਵਿਮਨਸ ਨੇ ਜਾਂ ਯੰਗ ਗਰਲਸ ਨੇ, ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ, ਉਹਦੇ ਬਾਰੇ ਕੋਈ ਬਰੀਫ ਤੁਸੀਂ ਕਰਨਾ ਚਾਹੋਗੇ ਜੀ?
ਬਰੀਫ 'ਚ ਤਾਂ ਇਹੀ ਕਹੂੰਗੀ ਵੀ ਦੇਖੋ, ਇੱਕ ਜਦ ਮੌਕਾ ਮਿਲਦਾ, ਮੈਂ ਮਤਲਬ ਇਹ ਯਕੀਨ ਦਿਵਾਉਂਦੀ ਹਾਂ ਵੀ ਮੈਂ ਉਹਨਾਂ ਦੀ ਕੱਲੀ ਕੱਲੀ ਸਮੱਸਿਆ ਨੂੰ ਪੂਰੇ ਆਪਣੇ ਤਨ ਮਨ ਧਨ ਨਾਲ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਅ, ਕੋਸ਼ਿਸ਼ ਕਰਦੇ ਹਾਂ, ਜਿਵੇਂ ਆਪਾਂ ਕਹੀਏ ਵੀ ਇਸ ਵਾਰਡ ਦੇ ਵਿੱਚ ਅ, ਪਿਛਲੀ ਸਰਕਾਰ ਸੀ, ਟਾਈਲਾਂ ਵੀ ਲੱਗੀਆਂ ਨੇ, ਇੰਟਰਲਾਕਿੰਗ ਲੋਕਿੰਗ ਟਾਈਲਾਂ ਵੀ ਹੈਗੀਆਂ ਨੇ। ਅ, ਹਰੇਕ ਵਰਗ, ਜਿਵੇਂ ਆਪਾਂ ਵਪਾਰੀ ਵ- ਵ- ਵਰਗ ਦੀ ਗੱਲ ਕਰੀਏ, ਉਹਨਾਂ ਨੂੰ ਸਮੱਸਿਆਵਾਂ ਸੀ, ਟੈਕਸ ਨਾਲ ਸੰਬੰਧਿਤ ਸਮੱਸਿਆਵਾਂ ਸੀਗੀਆਂ। ਅ, ਤੁਹਾਨੂੰ ਕੀ ਲੱਗਦਾ ਵਪਾਰੀਆਂ ਨੂੰ, ਜਿਹੜਾ ਤੁਹਾਡੇ ਵਾਰਡ ਦੇ ਅੰਦਰ ਵਪਾਰੀ ਨੇ ਖਾਸ ਕਰਕੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਜੀ?
ਸਹੂਲਤਾਂ ਤਾਂ ਦੇਖੋ, ਜੋ ਹੁਣ ਉਸ ਟਾਈਮ ਜੋ ਉਹਨਾਂ ਦੀ ਸਮੱਸਿਆਵਾਂ ਦੂਰ ਨਹੀਂ ਹੋਈਆਂ, ਦੇਖੋ ਉਹ ਸਮੱਸਿਆਵਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਹੁਣ ਇੱਕ ਬਾਜ਼ਾਰ ਦਾ ਮੁੱਦਾ ਹੀ ਮੇਨ ਹੈ ਵੀ ਜਿਹੜੇ ਬਾਜ਼ਾਰ 'ਚ ਬੈਠੇ ਨੇ ਵੀ ਉਹ ਹੁਣ ਤੱਕ ਆਪਣੀ ਦੁਕਾਨਾਂ ਦੇ ਮਾਲਕ ਨਹੀਂ ਬਣੇ। ਦੇਖੋ, ਅਸੀਂ ਇਹ ਕਹਿੰਦੇ ਹਾਂ, ਅਸੀਂ ਅੱਠ ਨੰਬਰ ਵਾਰਡ 'ਚੋਂ ਖੜੇ ਸੀਗੇ, ਅਸੀਂ ਉੱਥੇ ਕੱਚੇ ਘਰਾਂ ਘਰਾਂ ਦੇ ਪੈਸੇ ਵੀ ਦਵਾਏ ਨੇ। ਹੁਣ ਅਸੀਂ ਇਹ ਵਾਰਡ ਦੇ ਵਿੱਚ ਖੜਾਂਗੇ, ਅਸੀਂ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਕੋਈ ਵੀ ਜੋ ਪਹਿਲਾਂ ਤਾਂ ਇਹੀ ਹੈ ਵੀ ਜਿਹੜੇ ਬਾਜ਼ਾਰ ਦੇ ਬੈਠੇ ਨੇ ਦੁਕਾਨਾਂ ਵਾਲੇ, ਉਹਨਾਂ ਨੂੰ ਮਾਲਕ ਬਣਾਈਏ। ਬਸ ਸਾਨੂੰ ਅਸੀਂ ਮੌਕਾ ਹੀ ਇੱਕ ਮੰਗਦੇ ਹਾਂ।
ਇਹ ਕਿੱਡਾ ਕਿੱਡਾ ਕੁ ਪ੍ਰੋਸੈਸ ਹੈਗਾ ਜੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਜਿਨ੍ਹਾਂ ਦੇ ਅ, ਦੁਕਾਨਾਂ ਦੇ ਮਾਲਕ ਬਣਨ ਲਈ, ਤੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਇਹ ਕੋਰਟ ਦੇ ਵਿੱਚ ਮਾਮਲਾ ਜਾ ਚੁੱਕਿਆ ਹੈ। ਕੀ ਲੱਗਦਾ ਇੱਕ ਕੌਂਸਲਰ ਦੇ ਹੱਕ ਦਾ ਕ- ਅ, ਵੱਸ ਦੀ ਗੱਲ ਆ ਜਾਂ ਫਿਰ ਪ੍ਰੋਪਰ ਸਰਕਾਰ ਦਾ ਕੰਮ ਹੈ ਜੀ?
ਮੈਂ ਤਾਂ ਇਹੀ ਕਹੂੰਗੀ ਵੀ ਬੰਦਾ ਨਹੀਂ ਹਜੇ ਇੱਕ ਮਤਲਬ ਇੱਥੇ ਕਮੇਟੀ 'ਚ ਕਹੀਏ ਜਾਂ ਕਿਵੇਂ ਕਹੀਏ, ਹਜੇ ਕੋਈ ਬੰਦਾ ਇਹ ਜਿਹਾ ਮਤਲਬ ਆਪਣੀ ਆਇਆ ਨਹੀਂ ਹੈਗਾ ਵੀ ਜਿਹੜੇ ਇਹ ਮਤਲਬ ਆਪਣਾ ਮਨ ਲਗਾ ਕੇ ਇਹਨਾਂ ਨੂੰ ਦੂਰ ਕਰੇ।
ਅ, ਪਾਰਟੀ ਹਾਈ ਕਮਾਂਡ ਦੀ ਗੱਲ ਕਰ ਲਈਏ ਅ, ਆਪਾਂ ਸਾਧੂ ਸਿੰਘ ਧਰਮਸੋਤ ਮੰਤਰੀ ਰਹੇ ਨੇ, ਇਸ ਤੋਂ ਇਲਾਵਾ ਹਰਵਿੰਦਰ ਸਿੰਘ ਖਨੌੜਾ ਜਿਹੜੇ ਜ਼ਿਲ੍ਹਾ ਪ੍ਰਧਾਨ ਦੇ ਦਿਹਾਤੀ ਦੇ, ਅ, ਉਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲਿਆ?
ਹਰਵਿੰਦਰ ਸਿੰਘ ਖਨੌੜਾ ਤਾਂ ਦੇਖੋ ਅਸੀਂ ਇਹੀ ਕਹਾਂਗੇ, ਸਾਡੇ ਤਾਂ ਫੈਮਿਲੀ ਮੈਂਬਰ ਨੇ।
ਹੂੰ।
ਉਹ ਆਪਣੇ ਮਤਲਬ ਆਪਣੇ ਕੋਲੋਂ ਵੀ ਪਰਵਾਹ ਨਹੀਂ ਕਰਦੇ ਹੈਗੇ। ਉਹ ਜੋ ਕਿਸੇ ਦੀ ਮਦਦ ਕਰਨੀ ਆ, ਉਹਨਾਂ ਨੇ ਆਪਣੇ ਪਰਸਨਲੀ ਵੀ ਕਰ ਲੈਣੀ ਹੈ ਤੇ ਉਹ ਉਹਨਾਂ ਨੇ ਮਤਲਬ ਲੋਕਾਂ ਕੋਲ ਕਹਿਣਾ ਵੀ ਨਹੀਂ, ਨਾਮ ਆਪਣਾ ਦੱਸਣ ਨੂੰ ਵੀ ਮਨਾ ਕਰਦੇ ਨੇ ਉਹ ਵੀ ਮੇਰਾ ਨਾਮ ਨਾ ਲਿੱਤਾ ਜਾਵੇ।
ਅ, ਮ, ਵਾਰਡ ਦੇ ਵਿੱਚ ਜਾਂ ਆਪਾਂ ਗੱਲ ਕਰ ਲਈਏ ਭਾਦਸੋਂ ਦੇ ਵਾਰਡ ਨੇ, ਜਿਹੜੇ ਕੰਮ ਸਰਕਾਰ ਪਿਛਲੀ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸੀਗੇ ਉਹ ਵਿੱਚੇ ਰੋਕ ਦਿੱਤੇ ਗਏ ਨੇ। ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਨੇ ਜਿਹੜੇ ਰੁਕੇ ਸੀਗੇ ਜੀ?
ਸਾਡੇ ਵਾਰਡ ਦੇ ਵਿੱਚ ਤਾਂ ਦੇਖੋ ਆਪਾਂ ਇਹੀ ਕਵਾਂਗੇ, ਮੇਨ ਤਾਂ ਦੇਖੋ ਪਹਿਲਾਂ ਅਸੀਂ ਇਹੀ ਗੱਲ ਕਹੀ ਸੀ ਵੀ ਜਿਹੜਾ ਸਾਡੇ ਘਰ ਦੇ ਕੋਲ ਜਿਹੜੀ ਇਹ ਸਾਡੀ ਪੰਚਾਇਤੀ ਜਗ੍ਹਾ ਵੀ ਇਹਨੂੰ ਸਾਫ਼ ਸੁਥਰਾ ਕਰਕੇ ਇੱਥੇ ਦਾ ਕੁਛ ਨਾ ਕੁਛ ਕੀਤਾ ਜਾਵੇ। ਲੋਕ ਇੱਥੇ ਕੂੜਾ ਗੇਰ ਲੈਂਦੇ ਨੇ, ਹੋਰ ਕਰ ਲੈਂਦੇ ਨੇ, ਸਾਨੂੰ ਬਹੁਤ ਸਮੱਸਿਆਵਾਂ ਇਹਦੀਆਂ ਆਉਂਦੀਆਂ ਨੇ ਵੀ ਇਹ ਚੀਜ਼ ਦੀ ਸੁਣਵਾਈ ਬਿਲਕੁਲ ਵੀ ਨਹੀਂ ਹੋਈ।
ਐਂਡ ਦੇ ਵਿੱਚ ਜੇ ਵਾਰਡ ਵਾਸੀਆਂ ਨੂੰ ਤੁਸੀਂ ਅਪੀਲ ਕਰਨੀ ਚਾਹੋ, ਕੀ ਅਪੀਲ ਕਰਦੇ ਹੋ ਜੀ?
ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਬਸ ਇੱਕ ਮੌਕਾ ਦੇਵੋ, ਅਸੀਂ ਆਪਣੇ ਵਾਰਡ ਨੂੰ ਇਹੋ ਜਿਹਾ ਵਾਰਡ ਬਣਾਉਣਾ ਵੀ ਉਹ ਗਿਆਰਾਂ ਵਾਰਡ ਦੇ ਵਿੱਚੋਂ ਜਿਹੜਾ ਸਾਡਾ ਦੋ ਨੰਬਰ ਵਾਰਡ ਆ ਉਹ ਚਮਕੂਗਾ। ਮਤਲਬ ਉਹ ਬਸ ਇੱਕ ਮੌਕਾ ਮੰਗਦੇ ਹਾਂ, ਮੌਕਾ ਦੇਵੋ ਤੇ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਹਾਂ ਚਲੋ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਉਹ ਅਸੀਂ ਕਰਕੇ ਦਿਖਾਵਾਂਗੇ।
ਹਾਂ, ਇਹ ਸਨ ਸ਼੍ਰੀਮਤੀ ਨੀਤੂ ਕੋਹਲੀ ਜਿਨ੍ਹਾਂ ਨੇ ਆਪਣੇ ਵਾਰਡ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਦੀ ਗੱਲ ਕੀਤੀ ਹੈ। ਅਸੀਂ ਗੱਲਬਾਤ ਕਰ ਲੈਂਦੇ ਹਾਂ ਕੁਝ ਹੋਰ ਸਮਰਥਕਾਂ ਨਾਲ ਅਤੇ ਜਾਣਦੇ ਹਾਂ ਕਿ ਕੀ ਕੀ ਨੇ ਵਲਵਲੇ ਮਨ ਦੇ, ਅ, ਜਦੋਂ ਵੋਟਾਂ ਮੰਗਣ ਜਾਂਦੇ ਨੇ ਅ, ਤਾਂ ਵਾਰਡ ਵਾਸੀਆਂ ਨੂੰ ਉਹ ਕੀ ਅ, ਕਹਿਣਾ ਚਾਹੁੰਦੇ ਨੇ। ਅ, ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂ ਸਰ, ਵਾਰਡ ਦੇ ਵਿੱਚ ਜਾਂਦੇ ਹੋ, ਕੀ ਸਮੱਸਿਆਵਾਂ ਹੈਗੀਆਂ ਤੁਹਾਡੇ ਮੁਤਾਬਕ, ਕਿਉਂਕਿ ਕੰਮ ਕਰ ਰਹੇ ਹੋ, ਜ਼ਮੀਨੀ ਹਕੀਕਤ 'ਤੇ ਵੀ ਕੰਮ ਕਰ ਰਹੇ ਹੋ, ਅ, ਕੀ ਅ, ਜਿਹੜੀ ਤੁਹਾਡੇ ਤੱਕ ਉਮੀਦ ਹੈ ਲੋਕਾਂ ਦੀ?
ਯਾਦ ਕਰਨਾ।
ਸਰ, ਪਤਾ ਵਾਰਡ ਦੇ ਵਿੱਚ ਬਹੁਤ ਸਮੱਸਿਆਵਾਂ ਆ ਰਹੀਆਂ ਨੇ। ਇੱਕ ਤਾਂ ਪਹਿਲਾਂ ਬਾਜ਼ਾਰ ਦਾ ਹੀ ਮਸਲਾ ਸਾਡਾ ਬਹੁਤ ਸਾਲਾਂ ਤੋਂ ਲਟਕ ਰਿਹਾ। ਮੈਂ ਪਹਿਲਾਂ ਮੈਂਬਰ ਪੰਚਾਇਤ ਰਿਹਾ, ਉਦੋਂ ਮੈਂ ਅਸੀਂ ਡਿਵੀਜ਼ਨਲ ਡਾਇਰੈਕਟਰ ਤੋਂ ਪੰਚਾਇਤ ਅ, ਪਿੰਡ ਦੁਕਾਨਦਾਰਾਂ ਨੂੰ ਅਸੀਂ ਇਹ ਕੇਸ ਜਿਤਾ ਕੇ ਲੈ ਕੇ ਆਏ ਸੀ। ਉਹ ਅੱਗੇ ਜਾ ਕੇ ਜਦੋਂ ਡਾਇਰੈਕਟਰ ਦੇ ਗਿਆ, ਉਹਦੀ ਪੂਰੀ ਪੈਰਵਾਈ ਨਹੀਂ ਹੋਈ। ਪੰਚਾਇਤ ਵੱਲੋਂ ਚਲੋ ਕਿਸੇ ਨੇ ਨਹੀਂ ਕੀਤੀ ਉਹਦੀ ਪੈਰਵਾਈ, ਉੱਥੋਂ ਬਾਜ਼ਾਰ ਹਾਰ ਗਿਆ ਸੀਗਾ ਅਤੇ ਹੁਣ ਉਹ ਹਾਈ ਕੋਰਟ 'ਚ ਚੱਲਦਾ। ਜੇ ਪੰਚਾਇਤ ਵੱਲੋਂ ਜਾਂ ਨਗਰ ਪੰਚਾਇਤ ਉਹਦੀ ਕਾਰਵਾਈ ਕਰੇ ਪ੍ਰੋਪਰ, ਤਾਂ ਉਹ ਇਹਨਾਂ ਨੂੰ ਮਾਲਕੀ ਮਿਲ ਸਕਦੀ ਹੈ, ਕਿਉਂਕਿ ਇਹਨਾਂ ਨੇ ਦੱਬੀਆਂ ਹੋਈਆਂ ਤਾਂ ਹੈ ਨਹੀਂ, ਕਿਉਂਕਿ ਇਹਨਾਂ ਨੇ ਖਰੀਦੀਆਂ ਹੋਈਆਂ ਨੇ, ਵਧੀਆ ਤਰੀਕੇ ਨਾਲ ਲੋਕ ਰਹਿ ਰਹੇ ਨੇ। ਬਾਜ਼ਾਰ ਦਾ ਸਾਰਾ ਸਿਸਟਮ ਹੈ ਜਿਹੜਾ ਉਹ ਇੱਥੇ ਇਹਨਾਂ ਤੋਂ ਹੀ ਚੱਲਦਾ, ਉਹਨਾਂ ਦਾ ਰੁਜ਼ਗਾਰ ਦਾ ਜੋ ਵੀ ਸਾਧਨ ਹੈ ਇਹੀ ਹੈ।
ਅ, ਅਮਿਤ ਜੀ ਨਾਲ ਗੱਲ ਕਰ ਲੈਂਦੇ ਹਾਂ। ਅਮਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਕਿਹੜੇ ਅ, ਕਿੰਨਾ ਕੁ ਜ਼ੋਰ ਲਾਉਣਾ ਪਊਗਾ ਸਮੱਸਿਆ ਹੱਲ ਕਰਨ ਵਾਸਤੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਹਾਂਜੀ, ਗੱਲ ਇਹ ਆ ਵੀ ਜੋ ਆਪਾਂ ਸਮੱਸਿਆਵਾਂ ਨੂੰ ਮਤਲਬ ਕਿ ਲੈ ਕੇ ਚੱਲਦੇ, ਤੁਹਾਨੂੰ ਮੇਰੇ ਭਾਈ ਸਾਹਿਬ ਨੇ ਦੱਸਿਆ, ਜੋ ਮੇਨ ਬਾਜ਼ਾਰ ਦੀ ਸਮੱਸਿਆ ਹੈ ਉਹ ਸਾਡੇ ਲਈ ਸਭ ਤੋਂ ਬੜਾ ਮੁੱਦਾ ਹੈ। ਦੂਜਾ ਸਭ ਤੋਂ ਵੱਡਾ ਮੁੱਦਾ ਸਾਡੇ ਲਈ ਕਾਲਜ ਦਾ। ਦੇਖੋ, ਕਾਲਜ ਪਹਿਲਾਂ ਜਦੋਂ ਅਕਾਲੀ ਸਰਕਾਰ ਸੀ ਉਦੋਂ ਤੋਂ ਚੱਲਦਾ ਆ ਰਿਹਾ ਸੀ ਵੀ ਅਕਾਲੀ ਸਰਕਾਰ ਵੇਲੇ ਕਿਹਾ ਸੀ ਵੀ ਕਾਲਜ ਇੱਥੇ ਭਾਦਸੋਂ ਦੇ ਵਿੱਚ ਬਣਾਇਆ ਜਾਊ। ਨਗਰ ਪੰਚਾਇਤ ਜਦੋਂ ਬਣੀ ਤੇਰਾਂ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸੀ ਵੀ ਜਗ੍ਹਾ ਮਤਲਬ ਕਿ ਕਾਲਜ ਲਈ ਆਪਾਂ ਨੇ ਅਠਾਈ ਵਿੱਘੇ ਜਗ੍ਹਾ ਜੋ ਹੈ ਰਾਈਟ ਸਾਈਡ ਕਰਤਾਰ ਕੰਬਾਈਨ ਦੇ ਨਾਲ ਵੀ ਉਹ ਦਿੱਤੀ ਜਾਊਗੀ। ਉਹ ਉਸ ਵਕਤ ਨਹੀਂ ਹੋਇਆ। ਫਿਰ ਕਾਂਗਰਸ ਸਰਕਾਰ ਆਈ ਤਾਂ ਕਾਂਗਰਸ ਸਰਕਾਰ ਵੇਲੇ ਇਹ ਮਤਲਬ ਕਾਲਜ ਉੱਥੋਂ ਪਾਸ ਕਰਵਾਇਆ ਗਿਆ। ਉਸ ਵਕਤ ਇਹ ਵੀ ਹੋਇਆ ਸੀ ਵੀ ਕਾਲਜ ਦੀਆਂ ਸ਼ਾਇਦ ਕਲਾਸਾਂ ਮਤਲਬ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਲੱਗਣਗੀਆਂ ਜ਼ਰੂਰ, ਅਤੇ ਉਦੋਂ ਵੀ ਕੁਛ ਮਤਲਬ ਕਾਰਨਾਂ ਕਰਕੇ ਵਿੱਚੇ ਰਹਿ ਗਿਆ ਜਾਂ ਫੰਡ ਦੀ ਕ- ਕੋਈ ਕਮੀ ਰਹੀ ਜਾਂ ਕੋਈ ਪਤਾ ਨਹੀਂ ਲੱਗਿਆ ਵੀ ਕੀ ਗੱਲ ਹੋਈ। ਉਹ ਤੋਂ ਬਾਅਦ ਫਿਰ ਇਹ ਜਦੋਂ ਸਰਕਾਰ ਆਈ ਆ ਤਾਂ ਉਦੋਂ ਇਹ ਸੀ ਵੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਮਤਲਬ ਕਿ ਇੱਕ ਦੋ ਮਹੀਨੇ ਦੇ ਵਿੱਚ ਵਿੱਚ, ਕਿਉਂਕਿ ਆਪਣੀ ਮੇਰੇ ਖਿਆਲ ਮਾਰਚ ਦੇ ਵਿੱਚ ਸਮਝ ਲਓ ਇਲੈਕਸ਼ਨ ਸੀ, ਤਾਂ ਉਦੋਂ ਕਿਹਾ ਸੀ ਵੀ ਅਸੀਂ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਹੋ ਸਕਦਾ ਵੀ ਮਈ ਦੇ ਵਿੱਚ ਇਹ ਕਲਾਸਾਂ ਚਾਲੂ ਕਰਵਾ ਦਾਂਗੇ ਦੋ ਹਜ਼ਾਰ ਬਾਈ 'ਚ। ਪਰ ਦੇਖੋ ਪੱਚੀ ਨਿਕਲ ਗਿਆ।
ਅ, ਜੇ ਗੱਲ- ਜੇ ਗੱਲ ਕਰੀਏ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੀਜਾ ਸਾਲ ਤੇ ਹੋਣ ਵਾਲਾ ਹੈ, ਅ, ਕੀ ਕਹਿਣੇ ਹੋ, ਕਿਹੋ ਜਿਹੇ ਕੰਮ ਹੋਏ ਨੇ ਵਾਰਡ 'ਚ?
ਹਾਂਜੀ। ਦੇਖੋ, ਵਾਰਡ ਦੇ ਵਿੱਚ ਕੀ ਸ਼ਹਿਰ ਦੇ ਵਿੱਚ ਅਸੀਂ ਤਾਂ ਕਹਾਂਗੇ, ਹਲਕੇ ਦੇ ਵਿੱਚ ਕਹਾਂਗੇ, ਮੈਨੂੰ ਨਹੀਂ ਲੱਗਦਾ ਵੀ ਕੋਈ ਵਿਕਾਸ ਦਾ ਕੰਮ ਹੋਇਆ ਹੋਊਗਾ, ਕਿਉਂਕਿ ਸਰਕਾਰ ਕੋਲੇ ਤਾਂ ਕੋਈ ਮੈਨੂੰ ਲੱਗਦਾ ਗ੍ਰਾਂਟ ਹੀ ਨਹੀਂ ਹੈ। ਜਿਹੜੇ ਕੰਮ ਰ- ਹੋਏ ਸੀ ਉਸ ਵਕਤ ਵੀ ਵਿੱਚ ਮਤਲਬ ਕਿ ਸਾਰੇ ਕੰਮ ਉਦੋਂ ਵੀ ਉਹ ਵੀ ਰੁਕ ਗਏ, ਕੋਈ ਗ੍ਰਾਂਟ ਕਿਸੇ ਨੂੰ ਨਹੀਂ ਮਿਲੀ। ਜੋ ਜੈਸੇ ਮੈਂ ਗਊਸ਼ਾਲਾ ਦਾ ਵੀ ਮਤਲਬ ਕਿ ਸੇਵਾਦਾਰ ਹਾਂ, ਗਊਸ਼ਾਲਾ ਦੀ ਵੀ ਚਲੋ ਸੇਵਾ ਸਾਨੂੰ ਪਿਛਲੇ ਸਾਲ ਮਿਲੀ ਆ, ਉੱਥੇ ਵੀ ਮੈਂ ਪ੍ਰਧਾਨਗੀ ਕਰ ਰਿਹਾ। ਉੱਥੇ ਪਹਿਲਾਂ ਸਾਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਮਤਲਬ ਕਿ ਗਊਸ਼ਾਲਾ ਦੇ ਵਿੱਚ ਮੰਥਲੀ ਆਉਂਦਾ ਸੀ, ਜਦ ਕਿ ਗਊ ਸੈਸ ਹਰ ਮਹੀਨੇ ਕੱਟਿਆ ਜਾਂਦਾ, ਸਰਕਾਰ ਨੂੰ ਮਿਲਦਾ। ਉਹ ਗਊ ਸੈਸ ਦਾ ਪੈਸਾ ਵੀ ਪਤਾ ਨਹੀਂ ਕਿੱਥੇ ਜਾ ਰਿਹਾ, ਉਹ ਕਿੱਧਰ ਖਰਚ ਰਹੇ ਨੇ। ਇਹ ਸਰਕਾਰ ਨੇ ਜੋ ਮਤਲਬ ਕਿ ਇਹ ਫੰਡ ਨੇ ਉਹ ਵੀ ਆਪਣੇ ਨਿੱਜੀ ਕੰਮਾਂ ਦੇ ਵਿੱਚ ਮਤਲਬ ਕਿ ਲਾ ਲਿਆ, ਆਪਣੇ ਇਸ਼ਤਿਹਾਰੀ ਐਡ ਦੇ ਵਿੱਚ, ਹੋਰ ਮਤਲਬ ਕਿ ਆਪਣੇ ਪਰਸਨਲੀ ਐਡਾਂ ਦੇ ਵਿੱਚ ਲਾ ਲਓ ਜਾਂ ਜਿੱਥੇ ਵੀ ਖਰਚ ਰਹੇ ਨੇ। ਪਰ ਯਾਨੀ ਕਿ ਫੰਡ ਜੋ ਸੀ ਆਪਣਾ ਆਉਂਦਾ ਸੀ ਉਹ ਪੰਚਾਇਤਾਂ ਦੇ ਲਾ ਲਓ ਸੀ, ਅੱਗੇ ਜਿਵੇਂ ਗ੍ਰਾਂਟਾਂ ਸੀ ਜਾਂ ਪੰਚਾਇਤਾਂ ਦੀਆਂ ਜਿਵੇਂ ਸ਼ਾਮਲਾਟਾਂ ਦੀ ਜੋ ਨਗਰ ਪੰਚਾਇਤਾਂ ਦੀ ਜਾਂ ਉਹ ਕਮਾਈ ਸੀ, ਉਹ ਵੀ ਦੂਜੀ ਤਰ੍ਹਾਂ ਮਤਲਬ ਕਿ ਯੂਜ਼ ਹੋਰ ਪਾਸੇ ਹੋਣ ਲੱਗ ਗਈ। ਕੋਈ ਫੰਡ ਨਹੀਂ ਆ ਰਿਹਾ, ਵਿਕਾਸ ਦਾ ਕੰਮ ਸਾਰਾ ਰੁਕਿਆ ਪਿਆ।
ਅਵਾਰਾ ਪਸ਼ੂਆਂ ਦੀ ਗੱਲ ਕਰ ਲਈਏ, ਪਰ ਭਾਦਸੋਂ ਦੇ ਵਿੱਚ ਸੜਕਾਂ ਤੇ ਫਿਰ ਰਹੀਆਂ ਨੇ, ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਹਾਂਜੀ। ਦੇਖੋ, ਭਾਦਸੋਂ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਭਾ ਨਗਰ ਪੰਚਾਇਤ ਭਾਦਸੋਂ ਦੇ ਸਹਿਯੋਗ ਮਿਲੇ ਜਾਂ ਨਾ ਮਿਲੇ, ਪਰ ਇੱਥੇ ਸਾਡੀ ਕੋਸ਼ਿਸ਼ ਹੈ, ਕਿਉਂਕਿ ਮੈਂ ਗਊਸ਼ਾਲਾ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਮੈਂ ਗਊਸ਼ਾਲਾ ਦੇ ਸੇਵਾਦਾਰ ਵੀ ਅਸੀਂ, ਔਰ ਸਾਡੇ ਮਤਲਬ ਕਿ ਨਗਰ ਪੰਚਾਇਤ ਦੀ ਸਾਨੂੰ ਮਤਲਬ ਕਿ ਨਹੀਂ ਵੀ ਮਦਦ ਮਿਲਦੀ ਤਾਂ ਵੀ ਸਾਡੇ ਸ਼ਹਿਰ ਦਾ ਇੰਨਾ ਸਹਿਯੋਗ ਹੈ ਵੀ ਇੱਥੇ ਗਊਸ਼ਾਲਾ ਨੇ ਕਿਹਾ ਵਾ ਸਪੈਸ਼ਲ ਸਾਡਾ ਵੀ ਜੇ ਕੋਈ ਅਵਾਰਾ ਪਸ਼ੂ ਹੈ ਉਹਨੂੰ ਕਿਤੇ ਵੀ ਚਾਸਵਾਲ, ਜਿਵੇਂ ਸਾਡੇ ਇੱਧਰਲੇ ਪਾਸੇ ਹੱਦ ਪੈ ਚਾਸਵਾਲ, ਇੱਧਰ ਬਹਿਬਲਪੁਰ ਜਾਂ ਇੱਧਰ ਜਾਤੀਵਾਲ, ਵੀ ਕਿਤੇ ਵੀ ਅਸੀਂ ਮਤਲਬ ਕਿ ਅਵਾਰਾ ਗਊ ਜਾਂ ਕੋਈ ਪਿੰਡ ਵਾਲਾ ਵੀ ਕਹਿੰਦਾ ਉੱਥੇ ਦਾ ਵੀ ਸਾਡੇ ਜਦੋਂ ਗਊਆਂ ਫਿਰਦੇ ਨੇ, ਤਾਂ ਉਹਨਾਂ ਨੂੰ ਕਹੀਦਾ ਭਾਈ ਕੋਈ ਗੱਲ ਨਹੀਂ, ਗਊਸ਼ਾਲਾ ਦੇ ਵਿੱਚ ਤੁਸੀਂ ਲੈ ਕੇ ਆਓ। ਕੋਸ਼ਿਸ਼ ਹੁੰਦਾ ਵੀ ਸਾਡਾ ਅਵਾਰਾ ਪਸ਼ੂ ਇੱਥੇ ਨਾ ਫਿਰੇ।
ਅ, ਭਾਦਸੋਂ ਦੇ ਵਿੱਚ ਨਸ਼ੇ ਦੀ ਭਰਮਾਰ ਹੈ, ਸੀਸੀਟੀਵੀ ਕੈਮਰਿਆਂ ਦੀ ਪ੍ਰੋਬਲਮ ਆ, ਸੀਵਰੇਜ ਅ, ਤਕਰੀਬਨ ਚੋਕ ਰਹਿੰਦਾ ਹੈ, ਅ, ਕੀ ਵਿਸ਼ੇਸ਼ ਤੌਰ ਤੇ ਕਰੋਗੇ?
ਦੇਖੋ, ਵਿਸ਼ੇਸ਼ ਤੌਰ ਤੇ ਹੈਗਾ ਵੀ ਸੀਵਰੇਜ ਜਿਹੜਾ ਉਹਨੂੰ ਮਤਲਬ ਕਿ ਪਿਆ ਸੀ ਟ੍ਰੀਟਮੈਂਟ ਪਲਾਂਟ ਲੱਗ ਰਿਹਾ, ਪਰ ਉਹਨਾਂ ਨੇ ਲਾਗੂ ਹੀ ਨਹੀਂ ਕਰਿਆ। ਚੱਲ ਮੇਰੇ ਖਿਆਲ ਤੇ ਸਰਕਾਰ ਨੇ ਜਿਹੜਾ ਸਫੀਸ਼ੀਐਂਟ ਸੀ ਉਹ ਕੋਈ ਇਸ ਤਰ੍ਹਾਂ ਦਾ ਨਹੀਂ ਹੋਇਆ ਵੀ ਜਿਹੜੀਆਂ ਅੱਠ ਇੰਚੀ ਸੱਤ ਇੰਚੀ ਪਾਈਪਾਂ ਪਾਤੀਆਂ। ਮੈਨੂੰ ਲੱਗਦਾ ਨਹੀਂ ਹੈਗਾ ਵੀ ਭਾਦਸੋਂ ਦੇ ਵਿੱਚ ਸੀਵਰੇਜ ਆ ਉਹ ਕਾਮਯਾਬ ਹੋਵੇਗਾ।
ਨਹੀਂ, ਇੱਕ ਕਾਂਗਰਸ ਦਾ ਵਰਕਰ ਇਹ ਕਹਿ ਰਿਹਾ ਕਿ ਸਰਕਾਰ ਨੇ ਪਾ ਦਿੱਤੀਆਂ, ਝਾੜੂ ਵਾਲੇ ਕੰਮ ਨਹੀਂ ਕੀਤਾ। ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਸਰਕਾਰ ਨੇ ਪਾਈਆਂ ਨੇ ਜਾਂ ਝਾੜੂ ਨੇ ਪਾਈਆਂ ਨੇ?
ਦੇਖੋ, ਇਸ ਵਕਤ ਤਾਂ ਨਾ ਇਹ ਕਾਂਗਰਸ ਸਰਕਾਰ ਨੇ ਪਾਈਆਂ ਨੇ, ਨਾ ਇਹ ਝਾੜੂ ਨੇ, ਇਹ ਸ- ਸੈਂਟਰ ਸਰਕਾਰ ਦੇ ਸਕੀਮ ਹੈ, ਸੈਂਟਰ ਸਰਕਾਰ ਵੱਲੋਂ ਆਈਆਂ ਨੇ।
ਹੂੰ, ਤੇ ਤੁਹਾਡਾ ਕੀ ਲੱਗਦਾ ਨੈਗਲੀਜੈਂਸੀ ਕਿਹਦੀ ਹੈ, ਕਿਹਦੀ ਘਾਟ ਹੈ, ਕਿ ਖਾਮੀ ਕਿਹਦੇ ਵੱਲੋਂ ਹੋਈ ਹੈ ਸਾਰੀ?
ਇਹ ਖਾਮੀ ਇਸ ਵਕਤ ਮੌਜੂਦਾ ਸਰਕਾਰ ਵੱਲੋਂ ਹੀ, ਮੌਜੂਦਾ ਸਰਕਾਰ ਦੀਆਂ ਖਾਮੀਆਂ।
ਨਹੀਂ, ਕੇਂਦਰ ਸਰਕਾਰ ਦੇ ਪੈਸੇ ਵਿੱਚ ਇਨਵੋਲਵਮੈਂਟ ਕਿੱਥੇ ਹੋ ਸਕਦੀ ਹੈ, ਵੀ ਮਤਲਬ ਆਪਾਂ ਕਹਿ ਲਈਏ ਵੀ ਕੇਂਦਰ ਦਾ ਪੈਸਾ ਆਇਆ?
ਦੇਖੋ, ਕੇਂਦਰ ਦਾ ਪੈਸਾ ਸਾਰਾ ਦਾ ਫੰਡ ਜੋ ਕੇਂਦਰ ਤੋਂ ਆਉਂਦਾ ਤਾਂ ਲੱਗਣਾ ਤਾਂ ਮਤਲਬ ਕਿ ਮੌਜੂਦਾ ਵਿਧਾਇਕ ਦੇ ਥਰੂ ਹੀ ਹੁੰਦਾ ਹੈ। ਜਦੋਂ ਮਤਲਬ ਮੌਜੂਦਾ ਵਿਧਾਇਕ ਹੀ ਜਾਂ ਮਤਲਬ ਕਿ ਸਰਕਾਰ ਹੀ ਉਹਨੂੰ ਕੋਈ ਉਹ ਨਹੀਂ ਦਿਖਾਊਗੀ, ਉਹ ਫੰਡ ਨੂੰ ਮਤਲਬ ਕਿ ਆਪਾਂ ਕਿਤੇ ਆ ਗਿਆ ਉਹਨੂੰ ਯੂਜ਼ ਹੋਰ ਤਰੀਕੇ ਨਾਲ ਕਰ ਰਹੇ ਹਾਂ, ਠੀਕ ਹੈ ਨਾ, ਉਹਨੂੰ ਯੂਟੀਲਾਈਜ਼ ਨਹੀਂ ਸਹੀ ਤਰੀਕੇ ਨਾਲ ਹੋਊਗਾ, ਤਾਂ ਉਹ ਨਲਾਇਕੀ ਤਾਂ ਸਾਡੀ ਸਰਕਾਰ ਦੀ ਹੈ ਨਾ।
ਹਾਂ, ਆਖਿਰਕਾਰ ਤੁਸੀਂ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਵਾਰਡ ਵਾਸੀਆਂ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਅਸੀਂ ਮਤਲਬ ਕਿ ਤੁਹਾਡੀ ਮਦਦ ਕਰ ਸਕਦੇ ਹਾਂ, ਤੁਹਾਡੇ ਨਾਲ ਮਤਲਬ ਕਿ ਅੱਧੀ ਰਾਤ ਨੂੰ ਵੀ ਤੁਰ ਸਕਦੇ ਹਾਂ, ਤਾਂ ਸਾਨੂੰ ਤੁਸੀਂ ਵੋਟ ਪਾਇਓ, ਠੀਕ ਹੈ। ਜੇ ਤੁਸੀਂ ਸਾਨੂੰ ਲੱਗਦਾ ਸਾਡੇ ਬਜ਼ੁਰਗ ਵੀ ਨੇ, ਸਾਡੀਆਂ ਮਾਤਾਵਾਂ ਭੈਣ, ਸਾਡੇ ਬੱਚੇ ਵੀ ਨੇ, ਜੇ ਸਾਡੇ ਬਜ਼ੁਰਗਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਨੂੰ ਕੰਨ ਤੋਂ ਫੜ ਕੇ ਵੀ ਲਿਜਾ ਸਕਦੇ ਹਾਂ, ਠੀਕ ਹੈ, ਸਾਡੇ ਬੱਚਿਆਂ ਨੂੰ ਲੱਗਦਾ ਵੀ ਅਸੀਂ ਇਹਨਾਂ ਨੂੰ ਬਾਂਹ ਤੋਂ ਫੜ ਕੇ ਜਦੋਂ ਜੀ ਕਰੂਗਾ ਕਿਤੇ ਵੀ ਜਾ- ਲਿਜਾ ਸਕਦੇ ਹਾਂ, ਤਾਂ ਸਾਨੂੰ ਉਹ ਵੋਟ ਜ਼ਰੂਰ ਪਾਉਣ, ਕਿਉਂਕਿ ਦੇਖੋ ਆਉਣ ਵਾਲੀ ਸਰਕਾਰ ਕਾਂਗਰਸ ਸਰਕਾਰ ਦੀ ਹੀ ਬਣਦੀ ਹੈ, ਕਿਉਂਕਿ ਦੇਖੋ ਆਪਾਂ ਨੂੰ ਪਤਾ ਵੀ ਆਮ ਆਦਮੀ ਦਾ ਬਿਲਕੁਲ ਹੀ ਬੁਰਾ ਹਾਲ ਹੋ ਚੁੱਕਿਆ, ਲੋਕਾਂ ਦਾ ਜਿਹੜਾ ਮੋਹ ਦੀ ਭੰਗ ਹੋ ਗਿਆ। ਹੁਣ ਆਉਣ ਵਾਲੀ ਦੇਖੋ ਬੀਜੇਪੀ ਦਾ ਕੋਈ ਸਕੋਪ ਨਹੀਂ ਪੰਜਾਬ ਦੇ ਵਿੱਚ, ਆਉਣ ਵਾਲਾ ਜੋ ਸਕੋਪ ਆ ਉਹ ਕਾਂਗਰਸ ਦਾ। ਇਸ ਲਈ ਜਦੋਂ ਆਪਾਂ ਜੇ ਡੇਢ ਦੋ ਸਾਲ ਨਿਕਲ ਰਹਿ ਗਏ ਤਾਂ ਉਹ ਵੀ ਨਿਕਲ ਜਾਣੇ ਨੇ। ਉਹ ਤੋਂ ਬਾਅਦ ਜਿਹੜਾ ਵਿਕਾਸ ਕਰਨਾ ਉਹ ਕਾਂਗਰਸ ਨੇ ਕਰਨਾ। ਪਹਿਲਾਂ ਵੀ ਪੂਰਾ ਵਿਕਾਸ ਕੀਤਾ, ਪਾਰਕ ਬਣੇ ਨੇ, ਜੋ ਵੀ ਹੋਰ ਕੰਮ ਕੀਤੇ ਗਏ ਨੇ, ਗਲੀਆਂ ਨਾਲੀਆਂ ਦਾ ਲਾ ਲਓ, ਬੱਸ ਸਟੈਂਡ ਬਣਿਆ, ਕਮਿਊਨਿਟੀ ਹਾਲ ਬਣਿਆ, ਇਹ ਸਾਰੇ ਕਾਂਗਰਸ ਦੀ ਦੇਣ ਨੇ। ਜੇ ਆਪਾਂ ਮਤਲਬ ਕਿ ਸਾਰੇ ਹੁਣ ਕਾਂਗਰਸ ਦੇ ਐਮਸੀ ਜਿਤਾਵਾਂਗੇ ਤਾਂ ਅਸੀਂ ਡੇਢ ਸਾਲ ਬਾਅਦ, ਅੱਜ ਦਾ ਡੇਢ ਸਾਲ ਬਾਅਦ ਤਾਂ ਇਹੀ ਐਮਸੀ ਮਤਲਬ ਕਿ ਵਿਕਾਸ ਕਰ ਸਕਦੇ ਨੇ।
ਹਾਂ, ਇਹ ਸਨ ਅ, ਅਮਿਤ ਕੋਹਲੀ ਜੀ, ਜਿਨ੍ਹਾਂ ਨੇ ਆਪਣੇ ਅ, ਜਿਹੜੇ ਮਨ ਦੇ ਵਲਵਲੇ ਸਾਂਝੇ ਕੀਤੇ ਆ ਤੇ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ ਤਾਂ ਕਿ ਅ, ਉਹਨਾਂ ਦੇ ਵਾਰਡ ਨੰਬਰ ਦੋ ਦਾ ਸੰਪੂਰਨ ਵਿਕਾਸ ਹੋ ਸਕੇ। Bureau report, P B News.